ਲੋ ਬਈ ਸੱਜਣੋ, ਸਵਾਗਤ ਕਰਦੇ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਭੁੱਲ ਗਏ ਸਵੇਰ ਦੇ ਯਾਰ ਵਲੌਗ, ਸਾਡਾ ਦਿਮਾਗ ਕਿਸੇ ਹੋਰ ਪਾਸੇ ਸੀਗਾ। ਅੱਜ ਮਾਨ ਸਾਹਿਬ ਆਏ ਹੋਏ ਸੀਗੇ ਆਪਣੇ ਇੱਥੇ ਸੰਗਰੂਰ, ਪਹੁੰਚੇ ਹੋਏ ਸੀ ਸਵੇਰ ਦੇ, ਉੱਥੇ ਗਏ ਦੀ ਪੰਚਾਇਤਾਂ ਸੱਦੀਆਂ ਹੋਈਆਂ ਸੀਗੀਆਂ। ਤੇ ਹੁਣ ਚੱਲੇ ਆਂਗੇ ਆਪਾਂ, ਥੋੜਾ ਜਿਹਾ ਘਰ ਦਾ ਕੰਮ ਸੀਗਾ ਲੁਧਿਆਣੇ ਤੱਕ। ਤੇ ਚੈੱਕ ਕਰ ਸਕਦੇ ਸਾਡੀ ਜੋਬਰ ਮਾਮਾ ਜੀ ਤੇ ਮੌਂਟੀ ਜੀ, ਇੱਧਰ ਗੋਨੀ ਜੀ ਤੇ ਚੁੱਪਾ ਜੀ, ਬਿੱਗਮ ਦੁੱਲਾ ਉਰਫ। ਚੱਲੇ ਆ ਹੁਣ ਕੋਈ ਕੰਮ ਚੱਲੇ ਆ ਅਸੀਂ, ਉਹ ਦੱਸਾਂਗੇ ਤਾਂ ਜੇ ਬਣ ਗਿਆ। ਫੇਰ ਖੁੱਤੀ ਪੈ ਜਾਣੀ ਆ ਬਾਬੇ, ਸਿਰਾ ਕੰਮ ਹੋ ਜਾਣਾ। ਪ੍ਰਮਾਤਮਾ ਕਰੇ ਸਾਡਾ ਕੰਮ ਬਣ ਜੇ। ਸੰਗਰੂਰ ਸਾਡਾ ਕੰਮ ਬਣਦਾ ਬਣਦਾ ਬਸ ਐ ਕੱਚ ਜੀ ਰਹਿ ਗਈ ਥੋੜੀ, ਨਹੀਂ ਤਾਂ ਫਿਰ ਜੈ ਜੈਕਾਰ ਹੋ ਜਾਣੀ ਸੀ ਅੱਜ। ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਪਸੌੜ ਪਹੁੰਚ ਗਏ, ਪਸੌੜ। ਮੈਚ ਤੈਨੂੰ ਹੁਣ ਲਵਾ ਦਵਾਂ ਦੇ ਦੇਖ ਜਵਾਕ ਹੋ ਤੁਸੀਂ, ਗੇਮਾਂ ਖੇਡਦੇ ਨੇ ਹਜੇ ਕ੍ਰਿਕਟ ਵਾਲੀਆਂ ਇਹ।
ਮੈਂ ਡਿਲੀਟ ਕਰਤੀ।
ਵਧੀਆ ਕਰੇ, ਵਧੀਆ ਕਰੇ। ਤੇ ਬਾਕੀ ਕਰਦੇ ਆ ਅੱਗੇ ਕੰਟੀਨਿਊ ਬਾਬੇ, ਜੁੜੇ ਰਹੋ ਬਲੌਗ ਦੇ ਨਾਲ। ਧੰਨਵਾਦ। ਲਾ ਗਏ ਜੀ, ਆ ਗਏ। ਕਿੱਥੇ ਆ ਗਏ? ਲੁਧਿਆਣੇ ਪਹੁੰਚ ਚੁੱਕੇ ਨੇ ਕਹਿੰਦੇ ਗੱਭਰੂ। ਗਿੱਲ ਨਹਿਰ ਤੇ, ਗਿੱਲ ਗਿੱਲ ਨਹਿਰ, ਪਤਾ ਨਹੀਂ ਕੀ ਗਿੱਲ ਚੌਂਕ ਕੁਛ ਵੀ ਆ। ਆ ਗਏ ਜੀ, ਆ ਗਏ। ਤੇ ਬਾਕੀ ਡੈਸਟੀਨੇਸ਼ਨ ਆਪਣੀ ਚੱਲ ਰਹੀ ਆ, ਪਹੁੰਚਣ ਵਾਲੀ ਆ ਆਪਾਂ ਦਸਾਂ ਪੰਦਰਾਂ ਮਿੰਟਾਂ ਨੂੰ ਬੱਸ ਸਟੈਂਡ ਲਵੇ ਪਹੁੰਚਣਾ ਆਪਣੇ। ਚਲੋ ਮਿੱਤਰੋ, ਚਲਾਉਣ ਦਾ ਕੋਈ ਡਰ ਨਹੀਂ, ਪਾਪਾ ਹਮਾਰੇ ਘਰ ਨਹੀਂ। ਮੰਨਦੇ ਹੋ ਜੀ? ਅੱਗੇ ਇੱਥੇ ਚਲਾਉਣ ਲਈ ਖੜੇ ਹੁੰਦੇ ਸੀ ਕਿ ਆਹ ਲੱਗ ਗਏ। ਨਹਿਰਾਂ ਬੜੀਆਂ ਭਰੀਆਂ ਜਾਂਦੀਆਂ ਨੇ ਕਹਿੰਦੇ, ਪਹਾੜਾਂ 'ਚ ਪਾਣੀ ਵਾਹਵਾ ਆਇਆ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ ਨਹਿਰ ਕਿੱਥੇ ਤੱਕ ਹੈ। ਕੈਮਰੇ ਲੱਗੇ ਨੇ ਅੱਗੇ, ਆਪਾਂ ਫੋਨ ਰੱਖ ਦਈਏ ਬਾਬਿਓ।
ਲਓ ਜੀ, ਆ ਮੁੰਡੇ ਪਹੁੰਚ ਚੁੱਕੇ ਨੇ, ਇਹਨਾਂ ਨੇ ਦੇਖਿਆਗਾ ਇਹ ਵਾਲੀ ਬਾਈਕ। ਉਰੇ ਖੜੀ ਹੈ ਗੱਡੀ। Moni on test drive check ਕਰ, ਚੈੱਕ ਕਰ ਤੂੰ ਗੱਭਰੂ ਦੀ ਰਾਈਡ ਚੈੱਕ ਕਰ। ਇਹ ਸਪੈਸ਼ਲ ਲਿਆਂਦਾ ਬੰਦਾ ਜੀ, ਇਹ ਸਪੈਸ਼ਲ ਬੰਦਾ ਟੈਸਟ ਕਰਨ ਵਾਸਤੇ ਲਿਆਂਦਾ ਗੱਡੀ।
ਉਹ ਬਈ ਸੱਜਣੋ, ਕਹਿੰਦੇ ਕੰਮ ਕਿਹੜੇ ਆਏ ਦੀ, ਆਹ ਕੰਮ ਆਏ ਦੀ ਆਪਾਂ। ਚੀਜ਼ ਸਾਨੂੰ ਪਸੰਦ ਆ ਗਈ ਆ, ਪਰ ਥੋੜਾ ਜਿਹਾ ਚੱਕਰ ਪੈ ਰਿਹਾ ਕੋਈ। ਚਲੋ ਕੰਡਾ ਕੱਢਦੇ ਆ, ਬਾਕੀ ਆਪਾਂ ਤੁਹਾਨੂੰ ਕਲਿੱਪਾਂ 'ਚ ਦਿਖਾਉਂਦੇ ਰਹਾਂਗੇ ਬਾਬੇ।
ਬਾਬੇ ਘੈਂਟ ਗੱਲਬਾਤ ਆ, ਕਹਿੰਦੇ ਸਿਰਾ ਹੀ ਆ। ਦੇਖਦੇ ਆ ਜੀ ਗਰਾਰੀ ਗਰਾਰੀ ਅੜੀ ਹੋਈ ਹੈ ਇਹ ਤੇ। ਬਾਕੀ ਮਾਹੌਲ ਉਸਤਾਦ ਜੀ ਬਾਬੇ ਉਹ ਚੈੱਕ ਕਰੋ, ਬਜਾਜ ਚੇਤਕ ਜਮੀ ਐਨ ਰੰਗ ਰੁੰਗ ਕਰਿਆ ਹੋਇਆ ਸਿਰਾ, ਕੰਡੀਸ਼ਨ ਓਕੇ ਆ, ਸਿਰਾ ਚੀਜ਼ ਆ ਜਮੀ ਨਵੇਂ ਵਾਂਗੂ।
ਬਾਈਕ ਇੱਥੇ ਬਹੁਤ ਨੇ, ਪਰ ਜਿਹੜੀ ਪਸੰਦ ਆਈ ਆ ਉਹਦੀ ਬਾਰਗਨਿੰਗ ਚੱਲ ਰਹੀ ਹੈਗੀ। ਜੇ ਹਿਸਾਬ ਚ ਆ ਗਈ ਤਾਂ ਕੰਮ ਠਾ ਹੋ ਜਾਊਗਾ। ਹਾਂਜੀ ਸਰ,
ਬਾਬੇ ਉਹ ਮੋਟਰਸਾਈਕਲ ਸਿਰਾ ਗਾ। ਬਾਕੀ ਥੋੜਾ ਗਰਾਰੀ ਅੜੀ ਹੋਈ ਆ ਆਪਣੀ,
ਥੋੜਾ ਜਿਹਾ ਉੱਪਰ ਨੀਚੇ ਕਰਕੇ ਸੈੱਟ ਕਰ ਦਿਆਂਗੇ, ਖੁਸ਼ਖਬਰੀ ਦੇਣ ਨੂੰ ਤਿਆਰ ਆਂਗੇ।
ਉੱਪਰ ਨੀਚੇ ਦੇਖਦੇ ਆ, ਕਰਾਂਗੇ ਕਰਾਂਗੇ ਖੁਸ਼ਖਬਰੀ ਬਾਬੇ, ਕਰਾਂਗੇ।
ਵਾਹਿਗੁਰੂ ਮਿਹਰ ਕਰੇ। ਹਜੇ ਇਹਦਾ ਮੂਤਰ ਹਜੇ ਪਹਿਲਾਂ ਇਹਨਾਂ ਤੋਂ ਗੱਲ ਬਣੀ ਨਹੀਂ, ਹੁਣ ਇਹਨਾਂ ਨੇ ਦੂਜੀ ਬਾਈਕ ਦੇਖੀ ਆ ਗਈ, ਗੱਲਾਂ ਹੋ ਰਹੀਆਂ ਨੇ।
ਗੂੰਜਾਂ ਪਵਾ ਦੇਣੀਆਂ ਨੇ ਗੂੰਜਾਂ।
ਦੂਜੀ ਬਾਈਕ ਆ ਗਈ ਸਿਲਵਰ ਕਲਰ ਦੀ ਆਰ ਵਨ ਫਾਈਵ ਆ, ਆਹ ਨੰਬਰ ਆ ਗਾ ਇਹਦਾ। ਆਹ ਮੁੰਡਾ ਦੇਖ ਲਓ ਜੀ, ਆਹ ਮੁੰਡਾ, ਇਹਦੇ ਕਣੀ ਪਾਰਟੀ ਹੋ ਗਈ।
ਗਰਮੀ ਬਹੁਤ ਹੈ ਜੀ, ਫੇਸ ਸਾਡਾ ਥੋੜਾ ਜਿਹਾ ਉਹ ਕਰਿਓ।
ਕੋਈ ਨਾ, ਉਹ ਤਾਂ ਉਹੀ ਸੋਹਣਾ ਗਾ।
ਸੋਨੇ ਤਾਂ ਬਹੁਤ ਸੋਨੇ ਨੇ।
ਇੱਕ ਆ ਨਾਲ ਸੋਹਣੇ ਹੋਰੀ ਆਏ ਹੋਏ ਨੇ।
ਠੀਕ ਹੈ ਨਾ, ਮੈਂ ਜਾਣਾ ਹੀ ਮੋਟਰਸਾਈਕਲ ਤੇ ਕਹਿੰਦਾ
ਮੈਂ ਤਾਂ ਜਾਊਂ ਬਈ ਮੋਟਰਸਾਈਕਲ ਤੇ, ਮੈਂ ਪਹਿਲੀ ਗਿਆ ਸੀ ਬਾਈਕ।
ਕਿਵੇਂ ਨਾਲ ਲੈ ਕੇ ਜਾਵਾਂ ਬਈ?
ਜੇ ਪੁਲਿਸ ਵਾਲੇ ਨੇ ਪੁੱਛਿਆ ਵੀ ਹੈਲਮਟ ਆ, ਤੂੰ ਕਹਿੰਦੀ ਕਿ ਮੇਰੇ ਮੂੰਹ ਵਾਲਾ ਹੈਲਮਟ ਅਜੇ ਬਣਿਆ ਨਹੀਂ ਹੈਗਾ, ਵੀ ਬਣਾਉਣਾ ਦਿੱਤਾ ਹੈ, ਮੇਚਾ ਦਿੱਤਾ ਹੋਇਆ ਹੈਗਾ, ਬਣ ਕੇ ਆਊਗਾ ਫੇਰ ਲਾਉਂਗਾ ਹੈਲਮਟ, ਠੀਕ ਆ?
ਉਹ ਠੀਕ ਆ, ਐਂ ਕਹੂੰਗਾ ਮੈਂ ਤੁਹਾਡੀ।
ਵੀ ਇਹਦਾ ਹੈਲਮਟ ਹਜੇ ਬਣਿਆ ਨਹੀਂ ਹੈਗਾ।
ਦੇਖੋ ਜੀ ਸੰਗ ਤੇ ਜਿਹੜਾ ਵਾ ਮੋਟਰਾਂ ਲਿਆ, ਦੇਖਿਆ ਨਾ ਕਿੱਡਾ ਦਿਖਾਇਆ ਤਾਂ ਮੋਟਰਸਾਈਕਲ ਚੈੱਕ ਨਹੀਂ ਕਰਾਇਆ ਜੇ ਉਹ ਉਹਦੇ ਮੂੰਹ ਜਿੱਡਾ ਮੂੰਹ ਆਪਣੇ ਅੰਸ਼ੂ ਦਾ ਹੀ ਤੇ ਚੈੱਕ ਕਰੋ, ਤੁਹਾਡੇ ਮਗਰ ਲੁੱਕ ਗਿਆ।
ਦਿਖਾਇਆ। ਉਹ ਕੋਈ ਨਾ, ਉਹ ਕੋਈ ਕੋਈ ਨਾ, ਤੁਹਾਨੂੰ ਬਾਅਦ ਚ ਦਿਖਾ ਦਾਂਗੇ ਜੀ।
ਦੇਖੋ ਸੈਂਡ ਆ ਜਾ ਦਿਖਾ ਦਿੰਦੇ ਮੋਟਰਾਂ
ਇਹ ਕਿਹੜਾ ਕਦੇ ਆਹ ਦੇਖੋ ਜੀ, ਆਹ ਤੁਹਾਨੂੰ ਬਾਈਕ ਵੀ ਦਿਖਾਉਣੇ ਆ ਜੀ।
ਬਾਬਿਓ ਸਾਰਿਆਂ ਕਣੀ ਮੁਬਾਰਕਾਂ ਨੇ, ਪਾਰਟੀ ਹੋ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਬਲੌਗ 'ਚ। ਅੱਜ ਆਪਾਂ ਦੂਜੇ ਦਿਨ 'ਚ ਪਹੁੰਚ ਚੁੱਕੇ ਹਾਂ। ਪਹੁੰਚੇ ਕਿੱਥੇ ਆ? ਲੁਧਿਆਣੇ। ਲੁਧਿਆਣੇ ਤਾਂ ਪਹੁੰਚੇ ਆ, ਕਹਿੰਦੇ ਕੱਲ ਸਾਡਾ ਕੰਮ ਇੱਥੇ ਬਣਿਆ ਨਹੀਂ ਹੈਗਾ ਭਾਈ, ਹਨਾ, ਵਿੱਚ ਵਿਚਾਲਾ ਜਿਹਾ ਰਹਿ ਗਿਆ ਸੀ, ਤੇ ਚੱਕਰ ਪੈ ਗਿਆ ਜੀ, ਸਾਰਾ ਸੌਦਾ ਬਣ ਗਿਆ ਸੀ ਸਾਡਾ। ਤੇ ਅੱਜ ਅਸੀਂ ਦੁਬਾਰੇ ਚੱਲੇ ਆ, ਅੱਜ ਕਿਤੇ ਹੋਰ ਟਰਾਈ ਮਾਰਨੀ ਆ। ਵੈਸੇ ਬਾਈਕ ਤਾਂ ਉਹ ਵੀ ਖੜੀ ਆ, ਪਰ ਉੱਥੇ ਨਹੀਂ ਜਾਣਾ। ਸਾਡੀ ਰਾਤ ਕਾਫੀ ਇਹਨਾਂ ਨਾਲ ਬਹਿਸ ਵੀ ਹੋਈ ਆ ਜੀ ਪਿੱਛੇ। ਬਾਕੀ ਅੱਜ ਚੱਲਦੇ ਆ, ਕਹਿੰਦੇ ਮੁੰਡੇ ਮੇਰੇ ਨਾਲ ਨੇ ਗੋਨੀ ਤੇ ਅੰਸ਼ੂ, ਦੋ ਬੰਦੇ ਸਾਡੇ ਅੱਜ ਮਜਬੂਰੀ 'ਚ ਸੀ। ਬਾਬੇ ਸਰਪ੍ਰਾਈਜ਼ ਆ ਤੁਹਾਨੂੰ, ਸਰਪ੍ਰਾਈਜ਼ ਸੂਨ। ਬਸ ਅੱਜ ਜੁੜੇ ਰਹੋ, ਅੱਜ ਪੜਾਕਾ ਪਾਈ ਦੇਣਾ ਆਪਾਂ ਨੇ।
ਤੇ ਸਿਰਾ ਚੀਜ਼ ਲਈ ਆਪਾਂ ਨੇ, ਸਿਰਾ ਚੀਜ਼। ਘਰੇ ਪਤਾ ਨਹੀਂ ਇਹਦਾ, ਘਰੋਂ ਮਿਲਣਗੇ ਛਿੱਤਰ ਆਪਾਂ ਨੂੰ। ਚਲੋ ਕੋਈ ਨਹੀਂ, ਘਰ ਦੇ ਦਾ ਗਾਲਾਂ ਕੱਢਦੇ ਹੀ ਹੁੰਦੇ ਨੇ, ਇੱਕ ਕੰਨ 'ਚ ਪਾਈਆਂ ਦੂਜੇ ਵਿੱਚ ਦੀ ਬਾਹਰ। ਤੇ ਚੱਲਦੇ ਆ ਹੁਣ ਆਪਾਂ ਪਹੁੰਚਣ ਵਾਲੀ ਆਂਗੇ, ਡੇਹਲੋਂ ਦੇ ਲਾਗੇ ਪਹੁੰਚ ਚੁੱਕੇ ਆ ਆਲਮਗੀਰ। ਅੱਧੇ ਘੰਟੇ 'ਚ ਪਹੁੰਚ ਜਾਣਾ ਤੇ ਸਾਨੂੰ ਵੀ ਕਾਫੀ ਉਹ ਹੋ ਰਹੀ ਆ, ਕੀ ਕਹਿੰਦੇ ਨੇ, ਐਕਸਾਈਟਮੈਂਟ ਹੋਈ ਪਈ ਆ ਬਾਬੇ, ਐਕਸਾਈਟਮੈਂਟ।
ਐਕਸਾਈਟਮੈਂਟ।
ਡ੍ਰੀਮ ਬਾਈਕ ਮਿਲਣ ਜਾ ਰਹੀ ਹੈ, ਡ੍ਰੀਮ ਬਾਈਕ। ਮੈਂ ਬਹੁਤ ਟਾਈਮ ਦਾ ਸੋਚੀ ਜਾਂਦਾ ਸੀ ਆ, ਤੇ ਬਾਰਾਂ ਤੇਰਾਂ ਸਾਲ ਪਹਿਲਾਂ ਮੈਂ ਦੇਖਦਾ ਹੁੰਦਾ ਸੀ ਮੈਂ ਵੀ ਆਹ ਲਵਾਂਗੇ ਕਦੇ ਆਪਾਂ। ਫਾਈਨਲੀ ਫਿਰ ਅੱਜ ਆਪਾਂ ਨੇ ਕੱਟਾ ਕੱਟ ਹੀ ਦੇਣਾ ਵਾ ਅੱਜ। ਤੇ ਚਲੋ ਕੰਟੀਨਿਊ ਰੱਖਿਓ ਬਲੌਗ 'ਚ, ਮਿਲਦੇ ਆ ਤੁਹਾਨੂੰ ਜਾ ਕੇ ਅੱਗੇ। ਤੇ ਪਹੁੰਚ ਚੁੱਕੇ ਨੇ ਗੱਭਰੂ ਲੁਧਿਆਣੇ। ਲੁਧਿਆਣਾ ਲੁਧਿਆਣਾ ਹੀ ਲੁਧਿਆਣਾ ਹੋਈ ਪਈ ਆ ਬਾਬਿਓ।
ਲੁਧਿਆਣਾ ਲੁਧਿਆਣਾ ਹੋਈ ਪਈ ਆ।
ਬਾਕੀ ਚੱਲਦੇ ਆ ਹੁਣ, ਚੱਲਦੇ ਆ ਕਿੱਥੇ ਅੱਜ ਨਵੇਂ ਬੰਦਿਆਂ ਕੋਲ ਚੱਲਾਂਗੇ।
ਅੱਜ ਆਪਾਂ ਪੂਰਾ ਲੁਧਿਆਣਾ ਛਾਲ ਮਾਰ ਦੇਣਾ, ਸਾਰਾ ਸਾਰਾ ਚੱਕ ਦੇਣਾ ਕੰਮ ਲੁਧਿਆਣੇ ਦਾ ਅੱਜ।
ਲੁਧਿਆਣਾ ਸਾਰਾ ਗਾ ਦੇਣਾ ਅੱਜ ਬਾਬਿਓ,
ਜਿੱਥੇ ਆਪਾਂ ਨੂੰ ਮੋਟਰਸਾਈਕਲ ਸਹੀ ਲੱਗੂਗਾ ਅੱਜ।
ਕੰਡਾ ਕੱਢ ਹੀ ਦੇਣਾ ਅੱਜ।
ਕਹਿੰਦਾ ਮੈਂ ਕਹਿੰਦਾ ਅੱਜ ਆਪਾਂ ਮੁੜਨਾ ਹੀ ਨਹੀਂ, ਜਮੀ ਸਵਾਲ ਹੀ ਨਹੀਂ ਪੈਦਾ ਹੁੰਦਾ।
ਅੱਜ ਐ ਮੁੜਦਾ ਨਹੀਂ ਆਪਾਂ।
ਅੱਜ ਆਪਾਂ ਸੰਗਰੂਰ ਖਾਲੀ ਜਾਣਾ ਨਹੀਂ ਘਰੋਂ।
ਹਾਂ, ਘਰੋਂ ਗਾਲਾਂ ਖਾਣੀ ਹੀ ਖਾਣੀਆਂ ਨੇ ਅੱਜ,
ਅੱਜ ਗਾਲਾਂ ਪੱਕੀਆਂ ਨੇ, ਅਸੀਂ ਘਰੋਂ ਮੱਥ ਕੇ ਆਏ ਵੀ ਘਰੇ ਗਾਲਾਂ ਖਾਣੀ ਹੀ ਖਾਣੀਆਂ ਨੇ।
ਖਾਣੀ ਨੇ। ਰਾਤ ਵੀ ਤਿਆਰੀ ਪੂਰੀ ਹੋ ਗਈ ਸੀ, ਪਰ ਮੌਕੇ ਤੇ ਕੰਮ ਸਾਡਾ ਵੀ ਅੜ ਗਿਆ।
ਮੌਕੇ ਤੇ ਬੰਦਾ ਢਿੱਲੀ ਛੱਡ ਗਏ, ਉਹ ਉਹ ਬੰਦੇ ਢਿੱਲੀ ਛੱਡ ਗਏ, ਉਹ ਬੰਦੇ ਢਿੱਲੀ ਛੱਡ ਗਏ।
ਢਿੱਲ ਸਾਡਾ ਇਹ ਖਾਸਮ ਅਸੀਂ ਦੋ ਲੱਖ ਰੁਪਇਆ ਬਟਾ ਰਹੇ ਆ, ਤੁਸੀਂ ਵੱਟ ਲਓ।
ਬਤਾ ਰਹੇ ਹਾਂ, ਲੈ ਦੱਸ।
ਚਲੋ ਕੋਈ ਨਹੀਂ, ਅੱਜ ਦੇਖਦੇ ਆ ਬਾਬੇ।
ਮੁੰਡਿਆਂ ਨੂੰ ਸਕਾਰਪੀਓ ਲੈ ਦੱਸ, ਸਕਾਰਪੀਓ ਵੀ ਅਸੀਂ ਦਾਅ ਤੇ ਲਾ ਦੇ ਵੀ ਚੱਕ ਤੁਸੀਂ ਸਾਂਭ ਲਓ, ਇਹ ਸਾਂਭੀ ਜਾਂਦੀ ਆ।
ਹਾਂ ਚਲੋ, ਸਾਡਾ ਯਾਰ ਬੰਦਾ ਉਹ ਕੀ ਕਰੀ ਜਾਂਦਾ ਦੇਖੀ, ਹੁਣ ਫੇਰ ਮੁੜ ਗਿਆ।
ਸਾਂਭੀ ਨਹੀਂ ਗਏ ਪਰ ਉਹਨਾਂ ਨੂੰ ਹਿੱਲ ਪੈਂਦੀ ਆ ਇਹਦੇ।
ਲੋ ਬਾਬੇ, ਉਹ ਕਹਿੰਦੇ ਸਾਰੀ ਝੋਟੇ ਮੋਟਰਸਾਈਕਲ ਹੈ ਬਈ, ਸਾਰੀ ਵੱਡੇ ਵੱਡੇ ਸਿਰਾ ਚੀਜ਼ਾਂ ਨੇ, B M W, Ninja, Kawasaki, ਜਿਹੜਾ ਮਰਜ਼ੀ ਲੈ ਲਓ ਆਜੋ। ਤੇ ਆਪਾਂ ਨੇ ਕਰ ਲਿਆ ਡਨ, ਰੇਟ ਚੱਲੀ ਜਾਂਦਾ ਵਾ। ਲੈਤਾ ਵੱਡਾ ਹੀ ਆ, ਢੱਠਾ ਹੀ ਲੈਤਾ ਵਾ, ਸਹੀ ਮੰਨ ਲਓ। ਆ ਬਾਈਆਂ ਨੇ ਟੰਗਿਆ ਪਿਆ ਉੱਤੇ ਮਾਰ ਕੇ, ਸਿਰਾ ਚੀਜ਼ਾਂ ਨੇ। ਦੇਖਦੇ ਆ ਹੁਣ ਐਂਡ 'ਚ ਤੁਹਾਨੂੰ ਪਤਾ ਲੱਗੂ ਕਿਹੜਾ ਲਿਆ ਮੋਟਰਸਾਈਕਲ। ਬਸ ਦੱਸ ਹੀ ਦਿੰਦਾ, ਕੋਈ ਨਹੀਂ, ਰੁਕੋ ਤੁਸੀਂ, ਸ਼ਾਇਦ ਇਹ ਵੀ ਲੈ ਲਿਆ ਹੋ ਸਕਦਾ। ਹਾਂ ਮੁੰਡਿਓ, ਆਹ ਡਨ ਕਰਤਾ ਆਪਾਂ ਨੇ ਮੁੰਡਿਓ, ਅਪਾਚੀ।
ਹਾਂ, ਬੱਚੀ ਲੈ ਲਿਆ ਹੁਣ ਆਪਾਂ ਨੇ। ਸੰਗਰੂਰ ਤੋਂ ਹੀ ਸਪੈਸ਼ਲ ਇਹੀ ਲੈਣ ਆਏ ਸੀਗੇ।
ਮੁਬਾਰਕਾਂ ਹੋ ਗਈਆਂ, ਸਿਰਾ ਕੰਮ ਹੋ ਗਿਆ। ਉਹ ਇੱਕ ਗੱਲ ਇੱਧਰ ਚੈੱਕ ਕਰੋ ਯਾਰ, ਫੇਸ। ਹਾਂ
ਜਮਾ ਇਹ ਜਮਾ ਜਮਾ ਮਿਲਦਾ ਹਨਾ।
ਜਮਾ ਘੈਂਟ ਗੱਲਬਾਤ ਆ ਯਾਰ, ਸਿਰਾ। ਸੁਪਰ ਬਾਈਕ ਨੇ ਬਾਈਆਂ ਹੁਣੀਆਂ ਕੋਲ, ਸੁਪਰ ਬਾਈਕ ਵੀ ਨੇ, ਛੋਟੀਆਂ ਵੀ ਨੇ।
ਚਲਾ ਕੇ ਦੇਣਾ ਦੁਬਾਰਾ। ਹਾਂ ਯਾਰ।
ਵੈਸੇ ਸਾਡੀ ਪਹਿਲਾਂ ਆ ਇਹਦੀ ਬਣ ਗਈ ਸੀ ਗੱਲ, ਪਰ ਇਹ ਥੋੜਾ ਕਲਰ ਮੈਨੂੰ ਹੋਰ ਹਿਸਾਬ ਦਾ ਲੱਗਦਾ, ਮੈਂ ਕਿਹਾ ਆਪਣੇ ਲਵੇ ਜਚਣਾ ਨਹੀਂ ਹੈਗਾ ਇਹ ਬਲੂ ਜਿਹਾ। ਬਾਕੀ ਤੁਸੀਂ ਦੱਸੋ, ਇਹਦਾ ਕੰਮ ਅੜ ਗਿਆ, ਪੇਪਰ ਨਹੀਂ ਹੈਗੇ ਸੀ ਇਹਦੇ।
ਡਨ ਹੋ ਗਿਆ ਬਾਬੇ ਕੰਮ ਤੇਰਾ।
ਆ ਹੋ ਗਿਆ ਸਰਪ੍ਰਾਈਜ਼।
ਘੈਂਟ ਭਰਾ ਨੇ ਆਪਣੇ ਗੁੱਟ ਵੀ ਦਾ
ਇਹ ਮੈਂ ਕਹਿੰਦਾ ਚੱਕ ਦਾ ਕੰਮ ਮੁੰਡੇ ਕਹਿੰਦੇ ਬਹੁਤ ਦਿਨਾਂ ਦੀ, ਮੈਂ ਕਹਿੰਦਾ ਮੁੰਡਾ ਕਹਿੰਦੇ ਬਹੁਤ ਦਿਨਾਂ ਦੇ ਵਿੱਚ ਦੇਖੀ ਜਾਂਦੇ ਸੀਗੇ ਵੀ ਅੱਜ ਲੈਣਾ ਕੱਲ ਲੈਣਾ ਮੋਟਰਸਾਈਕਲ।
ਬਾਹਲੇ ਟਾਈਮ ਦਾ ਕੰਡਾ, ਕੰਡਾ ਵਾਲੇ ਟਾਈਮ ਦਾ ਅੜਿਆ ਹੋਇਆ ਸੀ, ਕੱਢਤਾ
ਅਸੀਂ ਬਹੁਤ ਟਾਈਮ ਦਾ ਕੰਡਾ ਸੀਗਾ ਕਿ ਅਸੀਂ ਕੱਲ ਵੀ ਆਉਣਾ ਸੀਗਾ, ਆਏ ਸੀਗੇ ਪਰ ਕੰਮ ਨਹੀਂ ਬਣਿਆ ਸੀ ਕੱਲ।
ਅੱਜ ਬਣਾ ਤਾ।
ਪਰ ਅੱਜ ਮੁੰਡੇ ਕਹਿੰਦੇ ਕੰਮ ਕੱਢ ਹੀ ਦੇਣਾ। ਅੱਜ ਕਹਿੰਦੇ ਮੁੰਡੇ ਹਾਰਡ ਕੈਸ਼ ਕਹਿੰਦੇ ਨਾਲ ਹੀ ਚੱਕੀ ਫਿਰਦੇ ਸੀਗੇ।
ਹਾਂ,
ਕਹਿੰਦੇ ਅੱਜ ਕੁਛ ਮਰਜ਼ੀ ਹੋ ਜੇ ਮੋਟਰਸਾਈਕਲ ਜਾਣ ਨਹੀਂ ਦੇਣਾ, ਅੱਜ ਘਰੋਂ ਗਾਲਾਂ ਖਾਣੀਆਂ ਹੀ ਖਾਣੀਆਂ ਨੇ।
ਤੁਹਾਨੂੰ ਹੁਣ ਤੁਹਾਨੂੰ ਮੋਟੋ ਵਲੌਗ ਦਿਖਿਆ ਕਰਨਗੇ, moto vlog, moto vlog, ਮੋਟਾ vlog, moto vlog mean motorcycle ਪਹਾੜਾਂ 'ਚ।
ਹਾਂ, ਕਿਹੜੇ blog? Moto vlog, motorcycle. ਹਾਂ,
ਲਓ ਵੀ ਮਿੱਤਰ, ਕਹਿੰਦੇ ਪਾਰਟੀਆਂ ਕਰਨ ਆ ਗਏ ਗੱਭਰੂ, ਕਹਿੰਦੇ ਕਿੱਥੇ ਆ ਗਏ? ਬਰਗਰ ਕਿੰਗ ਤੇ ਪਹੁੰਚ ਚੁੱਕੇ ਆ। ਚੈੱਕ ਕਰੋਗੇ ਨਾ, ਚੈੱਕ ਕਰੋ। ਲਓ ਬਈ ਸੱਜਣੋ, ਕਹਿੰਦੇ ਮੁੰਡੇ ਕਹਿੰਦੇ ਚੀਜ਼ੀਆਂ ਖਾਣ ਪਹੁੰਚ ਚੁੱਕੇ ਨੇ, ਭੁੱਖ ਲੱਗੀ ਬੜੀ। ਦੋ ਚਾਰ ਬਰਗਰ ਕੱਲੇ ਨੂੰ ਖਵਾਵਾਂਗੇ, ਚਾਰ ਬਰਗਰ ਬਾਈ ਨੂੰ।
ਇਹ ਆਹ ਸਕੰਜੇ 'ਚ ਇਹ ਸਾਰਾ ਇਹ ਸਾਰਾ ਆਹ ਸਕੰਜੇ 'ਚ ਇਹ ਮਾਲ ਆ, ਇਹ ਜਿਹੜਾ ਮਾਲ ਸਾਰਾ ਆਰਡਰ ਕਰਿਆ ਨਾ।
ਹਾਂ, ਇੱਧਰ ਕਰੋ ਜੀ ਮੂੰਹ ਥੋੜਾ ਜਿਹਾ। ਹਾਂ ਮੁੰਡੇ ਨੂੰ ਅੱਠ ਸੌ ਰੁਪਏ ਦਿੱਤਾ ਗਿਆ, ਤੂੰ ਭੈਣ ਨੇ ਫੂਕ ਕੇ ਜਾਣਾ ਘਰੇ ਆਪਾਂ ਨੇ। ਮਚਾ ਦੋ ਮਚਾ ਦੋ, ਹਟਿਓ ਨਾ ਹਟਿਓ ਨਾ, ਹੋ ਗਈ ਗਰਮ। ਉਹ ਫਿਰ ਇੱਕ ਕੰਮ ਇੱਕ ਕੰਮ ਹੋਰ ਹੋ ਗਿਆ।
ਨਵੀਂ ਰਾਈਡ ਬਾਈ। ਹਾਂ
ਹੁਣ ਅਸੀਂ ਜਾ ਰਹੇ ਸੀਗੇ, ਕਹਿੰਦੇ ਜਿੰਨਾਂ ਤੋਂ ਆਪਾਂ ਰਾਤ ਆਏ ਸੀ ਜਿੰਨਾਂ ਕੋਲ ਨਾ, ਸਾਡਾ ਉਹਨਾਂ ਨਾਲ ਕੋਈ ਕਹਿੰਦੇ ਗੱਲ ਤੇ ਰਫੜ ਪੈ ਗਿਆ ਸੀ।
ਹਾਂ ਹਾਂ
ਹੁਣ ਉਹ ਮਿਲੇ ਸਾਨੂੰ ਦੇਖ ਕੇ ਮੋਟਰਾਂ, ਕਹਿੰਦੇ ਲੈ ਲਿਆ।
ਹਾਂ,
ਮੈਂ ਕਿਹਾ ਨਹੀਂ ਨਹੀਂ, ਕਹਿੰਦੇ ਸਾਡੇ ਵਾਲਾ ਲੈ ਜਾਓ ਆਜੋ। ਵੀ ਰਾਤ ਤਾਂ ਸਾਨੂੰ ਮੋੜਿਆ ਤੁਸੀਂ ਬਰੰਕ ਚੱਕੀ ਵਾਂਗੂ ਹੈ, ਜਮੀ ਮਾੜੀ ਜੀ ਕਰਤੀ, ਜਮੀ ਮਾੜੀ ਜੀ।
ਸਹੀ ਗੱਲ ਹੈ। ਹੋਰ
ਕੋਈ ਨਹੀਂ, ਹੁਣ ਤਾਂ ਅਸੀਂ ਲੈ ਲਿਆ ਕੇ।
ਕੱਢਤਾ ਨਵਾਂ ਮੋਟਰਸਾਈਕਲ, ਉਹ ਅੱਗੇ ਲੱਗੀ ਹੋਈ ਹੈ ਜੀ। ਡਰ ਲੱਗਦਾ ਬਾਈ, ਬੜਾ ਉੱਚਾ ਮੋਟਰਸਾਈਕਲ ਆ,
ਜਦੋਂ ਬਿਨਾਂ ਗੱਲ ਨਹੀਂ ਹੁੰਦੀ ਯਾਰ ਇਹਦੇ
ਲਓ ਜੀ, ਕਹਿੰਦੇ ਮੁੰਡੇ ਸਹੁੰ ਖਾ ਕੇ ਤੁਰੇ ਸੀ ਘਰੋਂ ਅੱਜ ਵੀ ਜੇ ਨਾ ਮੋਟਰਸਾਈਕਲ ਲਿਆ ਕੰਮ ਬਣਿਆ, ਖਾਣਾ ਕੁਛ ਨਹੀਂ ਹੈਗਾ।
ਕੰਮ ਖਰਾਬ
ਤੜਕੇ ਗੱਲੇ ਤੜਕੇ ਚਾਹ ਚੂ ਪੀਤੀ ਹੋਈ ਆ ਚੋਬਰ ਨੇ, ਪਰ ਕੰਮ ਲਾਤਾ ਸਿਰੇ, ਖੁਸ਼ ਨੇ ਪੂਰੇ ਗੱਭਰੂ।
ਭੁੱਖ ਮਰੀ ਹੋਈ।
ਆ ਗਿਆ।
ਬਾਕੀ ਬੱਦਲ ਪੂਰੇ ਨੇ।
ਗੌਰਵ ਦਾ ਫੋਨ ਆ ਗਿਆ।
ਗੌਰਵ ਨੂੰ ਕਹਦੇ ਕਿ ਹੁਣ ਰਾਈਡਾਂ ਤੇ ਚੱਲਿਆ ਕਰਾਂਗੇ। ਕਰੋ ਚੈੱਕ ਬਾਬੇ, ਲੁੱਕ ਕੇ ਨਾ ਸਿਰਾ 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 ਜੀ ਸਿਰਾ ਕੰਮ ਹੋ ਗਿਆ।
ਅੱਛਾ ਲੱਗ ਰਹਾ ਹਾਂ, ਪਰ ਮੂੰਹ ਥੋੜਾ ਜਿਹਾ
ਬੇਗਮ ਦੋਲਾ ਜੀ ਕਹਿੰਦੇ ਮੈਂ ਰਾਈਡ ਲੈਣੀ ਆ, ਮੈਂ ਰੀਲਾਂ ਬਣਾਉਣੀਆਂ। ਹਾਂ ਅੱਛਾ, ਸਿਰਾ ਚੀਜ਼ ਆ ਬਈ, ਗੱਲਬਾਤ ਐਂਡ ਹੋ ਗਈ ਜਮੀ। ਜਿਹੜੀ ਚੀਜ਼ ਆਪਾਂ ਭਾਲਦੇ ਸੀ ਉਹੀ ਮਿਲ ਚੁੱਕੀ ਹੈ ਬਾਬੇ, ਉਹ ਉਹੀ ਮਿਲ ਚੁੱਕੀ ਹੈ।
ਤੇਲ ਫੁੱਲ ਕਰਾ ਲਿਆ ਇਹਦੇ ਵਿੱਚ।
ਆਵਾਂਗੇ ਗੱਡੀ 'ਚ ਮੈਂ ਤੇ ਅੰਸ਼ੂ, ਹੁਣ ਗੋਨੀ ਲੈ ਕੇ ਆਊਗਾ ਮਲੇਰਕੋਟਲੇ ਤੱਕ। ਚਲੋ ਬਾਬੇ ਉਹ ਬਾਬੇ ਉਹ ਗੋਨੀ ਨੂੰ ਮੋਟਰਸਾਈਕਲ ਫੜਾਇਆ ਸੀ, ਮੈਂ ਕਿਹਾ ਤੂੰ ਚਲਾ ਗਾਹਾਂ ਭਾਈ, ਮਾਮੇ ਨੇ ਨਾਕਾ ਲਾ ਰੱਖਿਆਗਾ। ਮੈਂ ਕਿਹਾ ਕਿਤੇ ਹੈਲਮਟ ਦਾ ਲੈ ਲੈਣ ਬਹਾਨਾ ਜਾ ਨਾ, ਤਾਂ ਕਰਕੇ ਮੈਂ ਫੜ ਲਿਆ ਤਾਂ ਮੋਟਰਸਾਈਕਲ। ਮੈਂ ਕਿਹਾ ਤੁਸੀਂ ਆਓ ਗੱਡੀ 'ਚ, ਮੈਂ ਮੋਟਰਸਾਈਕਲ ਤੇ ਆਉਣਾਗਾ। ਚਲੋ ਬਾਬਿਓ ਚਲੋ। ਲਓ ਬਾਬਿਓ, ਕਿੱਥੇ ਪਹੁੰਚ ਗਏ? ਪਸੌੜ ਪਹੁੰਚ ਗਏ ਕਹਿੰਦੇ। ਤੇ ਹੁਣ ਗੋਨੀ ਨੂੰ ਸਮਾਧੀ ਕਮਾਨ ਭਾਈ, ਤੈਨੂੰ ਕੋਈ ਨਹੀਂ ਕਮਾਨ ਸੰਗਰੂਰ ਸਮਾਏ ਵਾ ਲਾਈ ਖੋਲੀ ਜਾਣ, ਇਹਨੂੰ ਹੀ ਦਵਾਵਾਂਗੇ। ਹੌਲੀ ਹੌਲੀ ਚੱਲੀ ਚੰਗਾ।
ਬਾਕੀ ਘਰੇ ਇੱਕ ਬੰਦੇ ਨੂੰ ਦੱਸਿਆ ਹੋਇਆ, ਇੰਤਜ਼ਾਰ ਪੂਰਾ ਹੋ ਰਿਹਾ ਘਰੇ ਹਨਾ।
ਮੋਟੀ ਵੀ ਆ ਰਿਹਾ।
ਇਹ ਪਹੁੰਚਣ ਵਾਲੇ ਆ
ਮੋਟੀ ਕਹਿੰਦਾ ਮੈਂ ਡੱਬਾ ਲੈ ਕੇ ਆਉਂਗਾ।
ਥੋੜੇ ਟਾਈਮ ਨੂੰ, ਪਹੁੰਚਣ ਵਾਲੇ ਆ ਬਾਬੇ। ਕੀ ਕਹਿੰਦਾ ਮੋਂਟੀ?
ਕਹਿੰਦਾ ਮੈਂ ਆ ਰਿਹਾ, ਪਿੰਡ ਆ ਰਿਹਾ।
ਪਿੰਡ ਆ ਰਹੇ ਆ। ਉਹ ਸਭ ਤੋਂ ਵੱਧ ਖੁਸ਼ੀ ਉਹ ਬੰਦੇ ਨੂੰ ਆ ਓਏ, ਪੂਰੀ ਖੁਸ਼ੀ ਮਨਾ ਰਿਹਾ ਉਹ ਪੂਰੀ। ਘੈਂਟ ਭਰਾ ਆਪਣਾ ਮੌਂਟੀ।
ਕੌਣ? ਮੋਂਟੀ।
ਦੇਖ ਲੈ, ਕਹਿੰਦਾ ਕਹਿੰਦਾ ਮੈਂ ਡੱਬਾ ਲੈ ਕੇ ਪਿੰਡ ਆਉਣਾ। ਕਿਤੇ ਉਹਨੂੰ ਦੇਣਾ ਤਾਂ ਮੈਂ ਆ ਡੱਬਾ, ਉਹ ਕਹਿੰਦਾ ਮੈਂ ਆਉਣਾ ਪਿੰਡ ਡੱਬਾ ਲੈ ਕੇ। ਦੱਸੋ ਕਿਆ ਹੀ ਬਾਤਾਂ ਹੋਈਆਂ ਪਈਆਂ, ਸਿਰਾ ਲੱਗਿਆ ਪਿਆ ਕਹਿੰਦੇ ਗੱਭਰੂ।
ਦੱਸੋ ਕੀ
ਬਾਕੀ ਪਹੁੰਚਦੇ ਆ ਚਲੋ ਪਿੰਡ। ਪਹਿਲਾਂ ਆਪਾਂ ਜਾਵਾਂਗੇ ਬਾਬਾ ਜੀ ਦੇ ਮੱਥਾ ਟੇਕਣ, ਉਸ ਤੋਂ ਬਾਅਦ ਘਰੇ ਜਾਣਾ। ਬਾਬਿਆਂ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ। ਚਲੋ ਚੈੱਕ ਕਰਾਂ ਲੁੱਕ ਬਾਬਿਓ, ਸਿਰਾ ਹੀ ਗੱਲਬਾਤ ਹੈ ਕਹਿੰਦੇ, ਸਿਰਾ ਹੀ ਗੱਲਬਾਤ ਹੈ। ਸਿਰਾ ਕਿਵੇਂ ਨਹੀਂ ਹੋਊਗਾ ਬਾਬਿਓ, ਪੈਸੇ ਬਹੁਤ ਲੱਗ ਚੁੱਕੇ ਆ, ਫੜ ਧੜਕੇ ਹੀ ਲਾਏ ਆ।
ਖੜਕਾ ਤੜਕਾ।
ਹਾਂ ਜੀ, ਵਧੀਆ ਜੀ,
ਕੀ ਹਾਲ ਨੇ ਜੀ? ਵਧਾਈਆਂ ਜੀ।
ਇਹ ਮੁੰਡੇ ਬੋਰਡ ਤੇ ਪਹੁੰਚ ਗਏ ਵਧਾਈਆਂ ਦੇਣ ਵਾਸਤੇ ਹੈ।
ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ। ਮੁੰਡੇ ਇੰਨੇ ਐਕਸਾਈਟਮੈਂਟ ਐਕਸਾਈਟਡ ਹੋ ਗਏ, ਕਹਿੰਦੇ ਸੰਗਰੂਰੋਂ ਇੱਥੇ ਹੀ ਆ ਕੇ ਕਹਿੰਦੇ ਵਧਾਈਆਂ ਦੇ ਕੇ ਆਉਣੀਆਂ ਨੇ।
ਐਡਵਾਂਸ ਹੀ ਪਹੁੰਚ ਗਏ ਮੁੰਡੇ। ਕਹਿੰਦਾ ਬਾਈ ਦੇ ਪਿੰਡ ਹੀ ਜਾਓ ਯਾਰ।
ਕਹਿੰਦੇ ਉਹ ਆਉਂਦਾ ਵੀ ਉਹੀ ਹੁੰਦਾ ਜਿਹਨੂੰ ਚਾਅ ਹੁੰਦਾ। ਆਪਣੇ ਭਰਾਵਾਂ ਨੂੰ ਬਹੁਤ ਚਾਅ ਆ ਯਾਰ। ਇਹ ਬੰਦੇ ਨੂੰ ਮੈਂ ਕੰਮ ਤੋਂ ਭਜਾਇਆ ਦੋਨੇ।
ਦਿਨੇ
ਇਹ ਭਾਰਤ ਗੈਸ ਵਾਲਿਆਂ ਦਾ ਉਹ ਆ ਕੈਸ਼ੀਅਰ, ਜਿੱਥੇ ਬੁਕਿੰਗਾਂ ਹੁੰਦੀਆਂ ਹੁੰਦੇ ਨੇ ਭਾਈ, ਕੰਮ ਹੁੰਦਾ ਦੱਸ ਦਿਆ ਕਰੋ, ਕਾਪੀ ਕੂਪੀ ਬਣਾਉਣੀ ਹੁੰਦੀ ਆ ਭਾਰਤ ਗੈਸ ਵਾਲੇ।
ਕੈਸ਼ੀਅਰ।
ਠੀਕ ਹੈ, ਇਹ ਦਾਸ ਹੁਣ ਦਾ ਜਾਣਦੀ ਆ ਬੇਗਮ ਬੇਗਮ ਦੱਲਾ ਜੀ। ਚਲੋ ਬਾਪੂ ਵੀ ਇਧਰੋਂ ਆਉਣ ਵਾਲੀ ਆ, ਤਾਜ ਦੇ ਬਾਪੂ
ਲੈ ਵੀ ਮੁੰਡੇ, ਹੁਣ ਪਹੁੰਚ ਗਏ ਆਪਾਂ ਪਿੰਡ।
ਬੋਰਡ ਤੇ ਖੜਾ ਲਿਆ ਸੀ।
ਪਿੰਡ ਦੇਖ ਕੇ ਮਾੜਾ ਜਿਹਾ ਦੇਖਦੇ ਮਾੜਾ ਪਿੰਡ ਵਾਲਿਆਂ ਦੇ ਰਿਐਕਸ਼ਨ ਕੀ ਨੇ।
ਇਲੈਕਸ਼ਨ ਦਾ ਮਿਲ ਗਿਆ ਉੱਥੇ ਬੋਰਡ ਤੇ।
ਰਿਐਕਸ਼ਨ ਮਿਲ ਗਿਆ ਸੀਗਾ, ਰਿਐਕਸ਼ਨ ਮਿਲ ਗਿਆ ਸੀਗਾ।
ਹੋਰ ਉੱਥੇ ਦੋ ਮੁੰਡੇ ਗਾਂ ਕਰਦੇ ਬਾਈ।
ਆ ਜਾਂਦਾ ਆਪਣਾ ਝੋਟਾ।
ਸਮਾਧਾਂ ਲਵੇ ਟੇਕ ਰਿਹਾ ਮੱਥਾ ਬਾਬਾ ਜੀ ਦੇ, ਮੱਥਾ ਟੇਕ ਲਈਏ, ਫਿਰ ਬਾੜਾਂਗੇ ਘਰੇ ਮੋਟਰਸਾਈਕਲ।
ਲੈ ਫਿਰ ਮੁੰਡਿਓ।
ਉੱਥੇ ਤੇਲ ਤੂਲ ਚੋਣਗੇ ਹਨਾ। ਸਾਨੂੰ ਕੋਲ ਅਸਲੇ ਉਦੋਂ ਦੇ ਲੋਕੀ ਰੱਖਦੇ ਸੀ ਜਦੋਂ ਤਾਂ ਤੂੰ। ਲਓ ਜੀ, ਸਮਾਧਾਂ ਤੇ ਪਹੁੰਚ ਗਏ ਆ ਮੱਥਾ ਟੇਕਣ ਹਨਾ।
ਉਧਰੋਂ। ਤਾਜ ਪੈਰ ਨਾਲ ਲਾ ਲਈ, ਉਧਰ ਹੋਇਆ ਪੁੱਤ। ਲਓ ਜੀ, ਪਹਿਲਾਂ ਬਾਬਿਆਂ ਦੇ, ਫੇਰ ਪਹਿਲਾਂ ਬਾਬਿਆਂ ਦੇ ਜਾਵਾਂਗੇ, ਉਦੋਂ ਬਾਅਦ ਚ ਚੱਲਾਂਗੇ ਘਰੇ। ਬਾਬੀ ਨੇ ਦਵਾਉਣ ਵਾਲੇ ਸਾਰਾ ਕੁਝ। ਸਾਡੇ ਪੁੱਤ ਨੂੰ ਬਾਹਲੀ ਖੁਸ਼ੀ ਦੀ, ਅੱਜ ਰਸਤੇ 'ਚ ਉਤਰ ਗਿਆ ਨਾ ਮੇਰੇ ਨਾਲ, ਕਹਿੰਦਾ ਮਾਮੇ ਨਾਲ ਹੀ ਜਾਊਂਗਾ ਤਾਂ ਮੈਂ ਤਾਂ ਨਾਨੇ ਨਾਲ ਉਤਰ ਗਿਆ। ਹਾਂਜੀ, ਮੱਥਾ ਟੇਕ ਲਈ ਹੁਣ ਨਾ। ਚਲੋ ਚੱਪਲਾਂ ਕੱਢੋ।
ਕੱਢ ਦੋ। ਵੈਰੀ ਗੁੱਡ। ਮਿਹਰ ਰੱਖਿਓ ਬਾਬਾ ਜੀ, ਚੜ੍ਹਦੀ ਕਲਾ ਰੱਖਿਓ। ਬਾਬਿਆਂ ਦੀ ਕਿਰਪਾ ਨਾਲ ਹੀ ਹੈ ਯਾਰ ਸਾਰਾ ਕੁਝ ਆਪਣਾ। ਚਲੋ ਚੱਲਦੇ ਆ ਹੁਣ ਘਰੇ। ਚਲੋ ਮੇਰੇ ਪੁੱਤ ਨੂੰ ਇੰਨਾ ਚਾਅ ਸੀਗਾ, ਇੱਥੇ ਰਸਤੇ 'ਚ ਉਤਰ ਗਿਆ ਹਨਾ, ਕਹਿੰਦਾ ਮਾਮੇ ਨਾਲ ਹੀ ਜਾਣਾ। ਵਾਲ ਵੀ ਉੱਡ ਗਏ ਤਾਜ ਦੇ। ਆ ਚੱਪਲਾਂ। ਚਲੋ ਚੱਲੀਏ ਹੁਣ ਘਰਾਂ ਨੂੰ।
ਆਪਾਂ ਮੱਥਾ ਟੇਕ ਕੇ ਪਿੰਡ ਨੂੰ ਹੁਣ ਚੱਲੇ ਆ ਘਰ ਨੂੰ।
ਹੂੰ ਘਰ ਕੋ ਘਰ ਰਿਐਕਸ਼ਨ ਪਹਿਲੇ ਹੀ ਮਿਲੇ ਜਾਂਦੇ ਨੇ ਮੁੰਡਿਆਂ ਦੇ।
ਘਰ ਪਹੁੰਚ ਕੇ ਦੇਖਦੇ ਆ ਘਰ ਵਾਲਿਆਂ ਦਾ ਰਿਐਕਸ਼ਨ ਕਿਵੇਂ ਹੁੰਦਾ। ਪਿੰਡ ਦੇ ਮੁੰਡੇ ਮਿਲ ਰਹੇ ਨੇਗੇ ਵਧਾਈਆਂ ਦਿੰਦੇ ਹੋਏ ਬਾਈ ਨੂੰ।
ਇੱਕ ਪਹਿਲਾਂ ਉਧਰ ਮੋੜ ਤੇ ਮਿਲ ਗਏ ਸੀ ਨਾ, ਆਹ ਮੋੜ ਤੇ।
ਪਹਿਲਾਂ ਉਧਰ ਵਧਾਈਆਂ ਮਿਲੀਆਂ, ਹੁਣ ਭਾਈ ਦੂਜੀਆਂ ਵਧਾਈਆਂ ਹੋ ਗਈਆਂ। ਬਾਈ ਨੂੰ ਮੈਨੂੰ ਲੱਗਦਾ ਪਾਰਟੀ ਦੀਆਂ ਗੱਲਾਂ ਕਰ ਰਹੇ ਨੇ। ਚੱਕ ਬਾਈ, ਬਾਈ ਨੂੰ ਕਹਿੰਦੇ ਸਟੇਟਸ, ਬਾਈ ਦਾ ਕਹਿੰਦੇ ਸਟੇਟਸ ਲਾਤਾ।
ਬਾਈ ਨੇ ਸਟ੍ਰੀਕ ਪਾਤੀ, ਸਟੇਟਸ ਪਾਊਗਾ ਹੁਣ।
ਲੈ ਬਾਈ, ਬਾਈ ਨੂੰ ਤੀਜੀ ਵਧਾਈ,
ਹੂੰ
ਵਧਾਈ ਤੇ ਵਧਾਈ ਹੋਈ ਵੀ ਆ।
ਲਾਈਟ ਜੀ ਸੋਹਣੀ ਲੱਗਦੀ ਨੀਚੇ ਵਾਲੀ ਹਨਾ ਉਹ, ਹੈਨਾ।
ਹੂੰ ਬਾਈ ਦੀ ਚੌਥੀ ਪੰਜਵੀਂ ਵਧਾਈ ਆ।
ਇਹ ਸਾਰੇ ਮੈਨੂੰ ਲੱਗਦਾ ਮੈਂਬਰ ਸਾਹਿਬ ਨੇ। ਚੱਕ ਪ੍ਰਸ਼ਾਦਾ ਖਾਓ ਜੀ।
ਚੱਕ ਬਾਈ ਭੋਗ ਕਰਾਦਾ ਬਾਈ ਦਾ ਮੂੰਹ ਮਿੱਠਾ। ਤੇਰਾ ਮੂੰਹ ਪਿੱਛੇ ਕਰੋ, ਤੇਰਾ ਮੂੰਹ ਵਿੱਚ ਆ ਰਿਹਾ ਐਡਾ ਵੱਡਾ।
ਇਹ ਮੈਂ ਕਲਿੱਪ ਕੱਟੂੰ ਬਾਈ।
ਲਓ ਜੀ, ਆ ਗਏ ਆਪਾਂ ਘਰ। ਘਰ ਦੇ ਬਾਹਰ ਚ ਦੇਖੋ ਘਰ ਵਾਲਿਆਂ ਦਾ ਰਿਐਕਸ਼ਨ ਕੀ ਹੁੰਦਾ। ਬਾਈ ਦੀ ਮਾਤਾ ਦਾ ਰਿਐਕਸ਼ਨ ਦੇਖਦੇ ਹਾਂ ਕਿਵੇਂ ਹੁੰਦਾ। ਲਓ ਜੀ, ਬਾਈ ਦੀ ਵੇਟ ਹੋ ਰਹੀ ਸੀਗੀ ਘਰ ਦੇ ਵਿੱਚ ਮੂਹਰੇ ਖੜ ਕੇ।
ਬਣਾਓ ਬਈ ਕਲਿੱਪ।
ਅੰਦਰੋਂ ਬਣਾ ਦੇ। ਹਾਂ ਤੂੰ ਬੁਲਾਓ ਜੀ
ਲਓ ਜੀ, ਮਾਤਾ ਦਾ ਰਿਐਕਸ਼ਨ ਦੇਖੋ।
ਘਰੇ ਆ ਗਏ। ਹਾਂ
ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਭਾਬੀ, ਵਧਾਈਆਂ ਹੋਈਆਂ ਭਾਬੀ ਤੁਹਾਨੂੰ। ਲਓ ਜੀ, ਤੇਲ ਚੌਦਾਂ ਭਾਬੀ ਨੇ ਹੋ ਗਈਆਂ ਵਧਾਈਆਂ। ਰਿਐਕਸ਼ਨ ਦੇਖੋ, ਫੇਸ ਦੇ ਰਿਐਕਸ਼ਨ ਚੈੱਕ ਕਰੋ। ਲਓ ਜੀ, ਸ਼ਗਨ
ਲੈ ਮੰਮੀ ਤੂੰ ਵੀ ਲੈ ਜਾ।
ਸ਼ਗਨ ਚੈੱਕ।
ਚੰਗਾ ਫਿਰ ਤਾਰ ਲਿਆ ਬਈ, ਇਕੱਠਾ ਹੀ ਤਾਰ ਲਿਆ।
ਹਾਂ, ਥੋੜੇ ਨਾਲ ਹੀ ਸਰ ਗਿਆ। ਆ ਜਾਂਗੇ।
ਚੰਗਾ ਫਿਰ ਬਾਬੇ, ਮਿਲਦੇ ਆ।
ਠੀਕ ਆ ਬਾਬੇ, ਵਧਾਈਆਂ ਹੋ ਗਈਆਂ।
ਹੈਂ, ਵਧਾਈਆਂ ਤੁਹਾਨੂੰ ਵੀ, ਧੰਨਵਾਦ ਬਹੁਤ ਬਹੁਤ।
ਤੂੰ ਕਰ ਲਾ ਭਾਈ।
ਚੋਬਰ ਕੰਮ ਛੱਡੀ ਫਿਰੀ ਗਏ ਦੋ ਦਿਨ।
ਵਧਾਈਆਂ ਤਾਜ ਨੂੰ ਵੀ ਵਧਾਈਆਂ ਹੋ ਗਈਆਂ।
ਮਿਲਦੇ ਆ ਫਿਰ। ਹੈਂ, Okay, bye bye.
ਫਿਰ ਮਿਲਦੇ। ਠੀਕ ਆ ਬਾਬਿਓ।
Bye bye.
ਖੜਾ ਝੋਟਾ ਬਾਪੂ ਦਾ ਆਲੇ ਦੁਆਲੇ ਗੇੜੀ ਦੇਈ ਜਾਂਦਾ ਉਹ ਵੀ ਇਹਨੂੰ ਹੈਗਾ ਕਿਹੋ ਜਿਹਾ ਮੇਰਾ ਸਾਲਾ ਗਧੇ ਵਰਗਾ। ਐਂ ਕਹੋ ਵੀ ਗਧਾ ਜਿਹਾ ਲਿਆਂਦਾ। ਹਾਂ ਨਾਨਾ ਹੈਗਾ।
ਕਾਕੀ ਨਾਨਾ।
ਹਾਂ
ਆਜਾ।
ਹਟ ਜਾ ਇਹਨਾਂ, ਹਟ ਜਾ।
ਮਾਮਾ ਉਹ
ਕੋਈ ਨਾ, ਨਾਨੇ ਦਾ, ਨਾਨੇ ਦਾ ਪੁੱਤ, ਨਾਨੇ ਦਾ।
ਨਾਨਾ।
ਹਾਂ, ਨਾਨਾ, ਨਾਨੇ ਦਾ ਇਹ।
ਨਾਨਾ।
ਹਾਂ
ਮੇਰਾ ਹੈ।
ਹਾਂਜੀ ਮਾਮਾ ਜੀ।
ਵਧਾਈਆਂ ਤੁਹਾਨੂੰ ਜੀ।
ਮਾਮਾ ਜੀ ਨੂੰ ਮੈਂ ਦਿਖਾਉਣ ਆਇਆ ਵੀ ਮੋਟਰਸਾਈਕਲ ਦੇਖੋ। ਮਾਮਾ ਜੀ, ਕਿੱਦਾਂ ਲੱਗਿਆ ਮਾਮਾ ਜੀ ਹੁਣ ਮੋਟਰਸਾਈਕਲ?
ਵਧੀਆ ਵਧੀਆ ਜੀ, ਵਧੀਆ।
ਅੱਛਾ ਹੈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਵੀਰੇ।
ਵਧਾਈਆਂ ਵਧਾਈਆਂ, ਰੱਬ ਸਭ ਨੂੰ ਵਧਾਵੇ ਭਾਈ। ਜੇ ਸਾਡੇ ਬੰਦੇ ਨੇ ਮੈਨੂੰ ਐਡਿਟ ਕਰਨਾ ਸਿਖਾਇਆ ਬਲੌਗ, ਤਾਂ ਮੈਂ ਭੈਣ ਚ ਸਿੱਖਿਆ ਮੋਟਰਸਾਈਕਲ ਤਾਂ ਲੈ ਕੇ ਆਇਆ।
ਨਾ
ਹੋ
ਆ ਵੀ ਲ- ਲੱਗਿਆ ਹੋਇਆ ਇਹ।
ਇਹ ਹੋਰ ਟੁੱਟ ਗਿਆ ਤਾਂ ਯਾਰ ਮੇਥੋਂ।
ਆਹ ਇੱਥੇ ਟੁੱਟ ਗਿਆ ਹਨਾ। ਕੋਈ ਨਾ।
ਕਾਹਨੂੰ, ਇਹ ਤੋਂ ਵੀ ਟੁੱਟਿਆ ਹੋਇਆ ਆ ਵੀ ਅੰਦਰੋਂ, ਇਹ ਨਵਾਂ ਲਵਾ ਲੈਣਾ। ਇਹ ਆਉਂਦੇ ਆਉਂਦੇ ਆ। ਹੁਣ ਮੈਂ ਨਾ ਇਹਨੂੰ ਐਂ ਜੇ ਕੈੜਾ ਜਿਹਾ ਦੀ ਮੈਂ ਥੱਲੇ ਜੇ ਲੱਗਿਆ ਕਰਨ, ਇਹ ਆ ਟੁੱਟ ਗਿਆ ਥੱਲੋਂ। ਚੱਲ ਇਹਦਾ ਨਵਾਂ ਲਵਾ ਲਾਂਗੇ। ਉਹ ਜੀ ਸਾਡਾ ਪੁੱਤ ਪਾਰਟੀ ਦੇਣ ਵਾਸਤੇ ਪੈਸੇ ਲੈ ਕੇ ਆਇਆ।
ਦੋ ਪੈਸੇ ਚੀਜੀ।
ਲਿਆ ਦੇ
ਮੈਂ ਪੰਜਾਹ ਰੁਪਏ ਦਾ ਕੀ ਹੋਰ ਵੀ ਦੋ।
ਪਾਰਟੀ ਦੇਣ ਵਾਸਤੇ ਸਾ- ਸਾਰੇ ਦੇ।
ਚੀਜੀ ਲਊ ਮੈਂ ਵੀ।
ਚਾਬੀ ਤਾਂ ਤਾਂ ਫੜੀ ਸੀ ਪੁੱਤ, ਹੁਣ ਤੇਰੇ ਪਾਰਟੀ ਤਾਂ ਬਣਦੀ ਆ ਤੇਰੇ ਤੱਕ।
ਇੱਕ ਸੌ ਪੰਜਾਹ।
ਲਓ ਜੀ, ਤਾਜ ਨੇ ਸਾਨੂੰ ਪੈਸੇ ਦੇ ਤੇ।
ਕਿੱਥੋਂ ਲੈ ਕੇ ਆਏ ਹੋ ਪੈਸੇ? ਕਿੱਥੋਂ ਲੈ ਕੇ ਆਏ ਹੋ?
ਮੈਂ ਦੱਸੇ ਨਾਨਾ।
ਨਾਨੇ ਤੋਂ ਲੈ ਕੇ ਆਏ ਹੋ? ਕੀ ਚੀਜੀ ਖਾਊ ਮੈਂ?
ਚੱਲ ਦੇ ਦੇ।
ਜੀਜੀ ਉਹ।
ਉਹ ਨਹੀਂ ਖਾਂਦੀ।
ਹਾਂਜੀ, ਠੀਕ ਠਾਕ ਹੋ ਸਾਰੇ? ਤੇ ਘਰੇ ਆ ਗਏ ਸੀ, ਬਹੁਤ ਪਸੰਦ ਆਇਆ ਮੋਟਰਸਾਈਕਲ ਸਾਰਿਆਂ ਨੂੰ ਘਰੇ ਹਨਾ, ਪਿੰਡ 'ਚ ਵੀ ਰਿਐਕਸ਼ਨ ਦੇਖਣ ਵਾਲੀ ਸੀਗੇ ਬਸ। ਤੇ ਬਾਕੀ ਪਹੁੰਚ ਗਏ ਘਰੇ, ਸਾਰਿਆਂ ਨੂੰ ਵਧਾਈਆਂ ਸਾਰਿਆਂ ਦਾ ਭਾਈ। ਇਹ ਮੋਟਰਸਾਈਕਲ ਵਲੌਗਿੰਗ ਕਰਨੀ ਆਪਣੇ ਹੁਣ ਐਂਡ ਵਾਲੇ ਐਂਡ ਵਾਲੇ ਲੈਵਲ ਦੀ ਵਲੌਗਿੰਗ ਕਰਨੀ ਹੈ। ਤੇ ਬਾਕੀ ਬਹੁਤ ਸਾਰੀਆਂ ਮੁਬਾਰਕਾਂ ਆ ਰਹੀਆਂ ਨੇ ਹਨਾ, ਗਿ- ਗਿਣਤੀ ਨਹੀਂ ਹੈਗੀ, ਇੰਨੀ ਮੈਸੇਜ ਆ ਰਹੇ ਨੇ ਸਾਰੇ ਵੀਰ ਭਰਾਵਾਂ ਦੇ, ਤੇ ਬਹੁਤ ਖੁਸ਼ ਨੇ ਸਾਰੇ, ਚਾਅ ਸਾਰਿਆਂ ਨੇ ਮਨਾਇਆ ਹਨਾ। ਤੇ ਧੰਨਵਾਦ ਵੀਰੇ, ਜਿੰਨੇ ਜਾਣੇ ਮੈਸੇਜ ਕਰ ਰਹੇ ਹੋ ਸਾਰਿਆਂ ਦਾ ਧੰਨਵਾਦ, ਸਾਰੇ ਵੀਰ ਭਰਾਵਾਂ ਦਾ, ਮੇਰੇ ਰਿਸ਼ਤੇਦਾਰ, ਭੈਣ ਮੇਰੀ, ਪ੍ਰਾਹੁਣਾ ਜੀ, ਪ੍ਰਾਹੁਣਾ ਕਾਹਦਾ ਭਾਈ ਉਹ ਆਪਣਾ ਯਾਰ, ਸਭ ਤੋਂ ਵੱਧ ਧੰਨਵਾਦ ਉਹਨਾਂ ਦਾ, ਜਿੰਨਾ ਕਰਾਂ ਥੋੜ੍ਹਾ ਹੀ ਆ। ਤੇ ਬਾਕੀ ਸਾਰੇ ਆਪਣਾ ਰਿਸ਼ਤੇਦਾਰਾਂ ਦਾ, ਭਾਈਆਂ ਦਾ, ਜਿੰਨੇ ਜਾਣੇ ਵਿਸ਼ੇਸ਼ ਭੇਜ ਰਹੇ ਹੋ ਨਾ, ਧੰਨਵਾਦ ਵੀਰੇ। ਮੈਂ ਫ੍ਰੀ ਹੋ ਕੇ ਸਾਰਿਆਂ ਦਾ ਰਿਪਲਾਈ ਕਰੂੰ। ਜੇ ਕਈ ਵਾਰ ਬੰਦਾ ਕਹਿੰਦਾ ਊਈਂ ਮਰੀ ਜਾਂਦਾ ਮੈਸੇਜ, ਕਿ ਚੈੱਕ ਕਰ ਸਕਦੇ ਹੋ ਆ ਕੇ ਮੇਰੇ ਲਵੇ, ਗਿਣਤੀ ਨਹੀਂ ਹੈਗੀ, ਘੱਟੋ ਘੱਟ ਢਾਈ ਤਿੰਨ ਸੌ ਮੈਸੇਜ ਆਇਆ ਪਿਆ। ਸਾਰੇ ਭਾਈ ਨੇ ਆਪਣੇ, ਤੇ ਇੱਕ ਵਾਰੀ ਦੁਬਾਰੇ ਫੇਰ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੀ। ਤੇ ਮਿਲਦੇ ਦੁਬਾਰਾ ਨਿਊ ਬਲੌਗ ਦੇ ਵਿੱਚ, ਧੰਨਵਾਦ।